ਸੁਖਬੀਰ ਬਾਦਲ ਦੀ ਬੇਟੀ ਦੇ ਵਿਆਹ 'ਚੋਂ ਸੀਐਮ ਮਾਨ ਰਹੇ ਗੈਰ ਹਾਜ਼ਰ। ਇਸ ਸਬੰਧ ਦੇ ਵਿੱਚ ਸੀਐਮ ਮਾਨ ਦਾ ਸਾਹਮਣੇ ਆਇਆ ਵੱਡਾ ਬਿਆਨ, ਆਖਿਆ ਕਿ ਇਹ ਤਾਂ ਮੈਨੂੰ ਵਿਆਹ ਦੇ ਵਿੱਚ ਵੀ ਨਹੀਂ ਬੁਲਾਉਂਦੇ ਤੇ ਨਾ ਹੀ ਮੈਂ ਇਹੋ ਜਿਹੇ ਲੋਕਾਂ ਦੇ ਘਰ ਜਾਂਦਾ ਹਾਂ। ਜੀ ਹਾਂ, ਦੱਸ ਦਈਏ ਕਿ ਬੀਤੇ ਦਿਨ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਤੇ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਬੇਟੀ ਦਾ ਵਿਆਹ ਹੋਇਆ ਹੈ, ਜਿਸ ਦੇ ਵਿੱਚ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਗੈਰ ਹਾਜ਼ਰ ਰਹੇ ਨੇ। ਇਸ ਸਬੰਧ ਦੇ ਵਿੱਚ ਸੀਐਮ ਮਾਨ ਹੋਰਾਂ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਆਖਿਆ ਹੈ ਕਿ ਇਹ ਲੋਕ ਤਾਂ ਮੈਨੂੰ ਵਿਆਹ ਦੇ ਵਿੱਚ ਵੀ ਨਹੀਂ ਬੁਲਾਉਂਦੇ ਤੇ ਨਾ ਹੀ ਮੈਂ ਇਹੋ ਜਿਹੇ ਲੋਕਾਂ ਦੇ ਘਰ ਜਾਂਦਾ ਹਾਂ। ਦੱਸ ਦਈਏ ਕਿ ਸੀਐਮ ਮਾਨ ਚੰਡੀਗੜ੍ਹ ਪਹੁੰਚੇ ਸਨ, ਜਿੱਥੇ ਕਿ ਉਹਨਾਂ ਨੇ ਨੌਜਵਾਨਾਂ ਨੂੰ ਨੌਕਰੀ ਦੇ ਨਿਯੁਕਤੀ ਪੱਤਰ ਵੰਡੇ ਨੇ, ਜਿਨ੍ਹਾਂ ਦੀ ਗਿਣਤੀ 497 ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਉਹਨਾਂ ਨੇ ਇੱਥੇ ਇਹ ਵੀ ਗੱਲ ਆਖੀ ਹੈ ਕਿ ਸੁਖਬੀਰ ਬਾਦਲ ਤੇ ਸੁਨੀਲ ਜਾਖੜ ਦਾ ਜਿਹੜਾ ਹਾਸਾ ਠੱਠਾ ਹੈ, ਉਹ ਹਾਸਾ ਨਹੀਂ ਬਲਕਿ ਬੇਸ਼ਰਮੀ ਹੈ। ਉਹਨਾਂ ਨੇ ਇੱਕ ਵੀਡੀਓ ਜਿਹੜੀ ਵਾਇਰਲ ਹੋਈ ਸੀ, ਉਸ ਤੇ ਤੰਜ ਕੱਸਦਿਆਂ ਹੋਇਆਂ ਇਹ ਗੱਲ ਆਖੀ ਹੈ ਕਿ ਇਹਨਾਂ ਦਾ ਹਾਸਾ ਠੱਠਾ ਬਿਲਕੁਲ ਵੀ ਹਾਸਾ ਨਹੀਂ ਹੈ, ਬਲਕਿ ਇਹ ਰੱਜ ਕੇ ਬੇਸ਼ਰਮੀ ਹੈ। ਉਹਨਾਂ ਨੇ ਇਹ ਗੱਲ ਆਖੀ ਹੈ ਕਿ ਅਕਾਲੀ ਦਲ ਇਹ ਸਾਰੇ ਇਹ ਗੱਲ ਆਖ ਰਹੇ ਨੇ ਕਿ ਉਹ ਭਾਜਪਾ ਦੇ ਵਿੱਚ ਡੈਪੂਟੇਸ਼ਨ ਤੇ ਆਏ ਹੋਏ ਨੇ। ਉਹਨਾਂ ਨੇ ਇਸ ਗੱਲ ਨੂੰ ਰੱਜ ਕੇ ਬੇਸ਼ਰਮੀ ਦੱਸਿਆ ਹੈ। ਉਹਨਾਂ ਨੇ ਆਖਿਆ ਹੈ ਕਿ ਇੱਕ ਪਾਸੇ ਲੋਕ ਮਰਨ ਵਰਤ ਤੇ ਬੈਠੇ ਨੇ, ਧਰਨੇ ਲਗਾ ਕੇ ਬੈਠੇ ਨੇ ਤੇ ਇਹੋ ਜਿਹੇ ਲੋਕ ਮਜ਼ੇ ਲੈ ਰਹੇ ਨੇ। ਸੋ ਸੀਐਮ ਮਾਨ ਚੰਡੀਗੜ੍ਹ ਪਹੁੰਚੇ ਸਨ, ਜਿੱਥੇ ਕਿ ਉਹਨਾਂ ਨੇ ਨੌਜਵਾਨਾਂ ਨੂੰ ਨੌਕਰੀ ਦੇ ਨਿਯੁਕਤੀ ਪੱਤਰ ਵੰਡੇ ਨੇ, ਜਿਨ੍ਹਾਂ ਦੀ ਗਿਣਤੀ 497 ਦੱਸੀ ਜਾ ਰਹੀ ਹੈ। ਤੇ ਇੱਥੇ ਉਹਨਾਂ ਨੇ ਇਹ ਵੱਡਾ ਬਿਆਨ ਦਿੱਤਾ ਹੈ ਕਿ ਸੁਖਬੀਰ ਬਾਦਲ ਦੀ ਬੇਟੀ ਦਾ ਜਿਹੜਾ ਵਿਆਹ ਹੋਇਆ ਹੈ, ਉਸ ਦੇ ਵਿੱਚ ਉਹ ਗੈਰ ਹਾਜ਼ਰ ਰਹੇ ਨੇ। ਇਸ ਦੇ ਬਾਰੇ ਵਿੱਚ ਉਹਨਾਂ ਨੇ ਇਹ ਟਿੱਪਣੀ ਕੀਤੀ ਹੈ ਕਿ ਇਹ ਲੋਕ ਤਾਂ ਉਹਨਾਂ ਨੂੰ ਵਿਆਹ ਦੇ ਵਿੱਚ ਵੀ ਨਹੀਂ ਬੁਲਾਉਂਦੇ ਤੇ ਨਾ ਹੀ ਉਹ ਇਹੋ ਜਿਹੇ ਲੋਕਾਂ ਦੇ ਘਰ ਜਾਂਦੇ ਨੇ। ਸੋ ਸੀਐਮ ਮਾਨ ਹੋਰਾਂ ਦੇ ਵੱਲੋਂ ਸੁਖਬੀਰ ਬਾਦਲ ਤੇ ਸੁਨੀਲ ਜਾਖੜ ਦੇ ਹਾਸੇ ਠੱਠੇ ਨੂੰ ਬੇਸ਼ਰਮੀ ਦੱਸਿਆ। ਇਸ ਸਬੰਧ ਦੇ ਵਿੱਚ ਸੀਐਮ ਮਾਨ ਹੋਰ ਕੀ ਕੁਝ ਆਖ ਰਹੇ ਨੇ, ਆਓ ਸੁਣਦੇ ਹਾਂ।
ਜਦੋਂ ਕਿਸੇ ਡਿਬੇਟ ਡਬੂਟ 'ਚ ਜਾਂ ਕਿਤੇ YouTube ਤੇ ਸਵਾਲ ਕਰ ਲੈਂਦੇ, ਕਿੱਥੇ ਦਿੱਤੀਆਂ ਨੌਕਰੀਆਂ ਜੀ, ਦਿਖਾਓ ਜੀ। ਆ ਬੈਠੇ ਨੇ ਜੀ, ਤੁਸੀਂ ਪਲੀਜ਼ ਮੀਡੀਆ ਨਾਲ ਗੱਲ ਕਰਕੇ ਜ਼ਰੂਰ ਜਾਇਓ ਜਾਂ ਜਾਂਦੇ ਹੋਏ। ਉਹ ਹਸਬੈਂਡ ਵਾਈਫ ਆਏ ਨੇ, ਕੈਨੇਡਾ ਤੋਂ ਆਏ ਨੇ, ਠੀਕ ਹੈ। ਇੱਕ ਫਤਿਹਗੜ੍ਹ ਸਾਹਿਬ ਤੋਂ, ਉਹ ਕਹਿੰਦਾ ਜਹਾਜ਼ ਨੂੰ ਹੱਥ ਪੈ ਗਿਆ ਸੀ ਕੈਨੇਡਾ ਵਾਲੇ ਨੂੰ, ਠੀਕ ਹੈ ਨਾ। ਤੇ ਸਭ ਕੁਝ ਜਾਣਦੇ ਹੋਏ ਵੀ ਨਾ ਮੰਨਣਾ, ਇਹ ਮਾੜੀ ਗੱਲ ਆ। ਮੇਰੇ ਕੋਲ ਕੱਲੇ ਕੱਲੇ ਡਿਪਾਰਟਮੈਂਟ ਦੀ ਲਿਸਟ ਪਈ ਹੈ, ਕਿਹੜੇ ਕਿਹੜੇ ਡਿਪਾਰਟਮੈਂਟ 'ਚ ਹੁਣ ਤੱਕ ਤੇ ਆ ਅੱਜ ਵਾਲੇ।
ਕੋਈ 51 52 ਹਜ਼ਾਰ ਵਾਲਾ ਝੂਠ ਤਾਂ ਨਹੀਂ ਬੋਲ ਦੂਗਾ ਵੀ 52,000 ਨੌਕਰੀਆਂ ਦੇਤੀਆਂ। ਕਿਤੇ ਨਾ ਕਿਤੇ ਤਾਂ ਮਿਲਣਗੇ ਹੀ ਤੁਹਾਨੂੰ ਉਹ, ਕਿਸੇ ਪਿੰਡ 'ਚ ਮਿਲਣਗੇ, ਕਿਤੇ ਸ਼ਹਿਰ 'ਚ ਮਿਲਣਗੇ। ਪਰ ਉਹ ਯਕੀਨ ਹੀ ਨਹੀਂ ਕਰ ਰਹੇ। ਕਾਰਨ ਇਹ ਹੈ ਕਿ ਉਹਨਾਂ ਨੇ ਆਪ ਦਿੱਤੀ ਨਹੀਂ। ਉਹ ਕਹਿੰਦੇ ਆਹ ਕਿਵੇਂ ਹੋਈ ਜਾਂਦਾ ਹੈ ਵੀ ਇਹ ਹੋ ਨਹੀਂ ਸਕਦਾ। ਹੋ ਸਕਦਾ ਜੇ ਨੀਅਤ ਸਾਫ਼ ਹੋਵੇ ਤਾਂ। ਔਰ ਇੱਕ ਵੀ ਰੁਪਈਆ ਕਿਸੇ ਦਾ ਲੱਗਿਆ ਹੋਵੇ ਕਿ ਕਿਸੇ ਨੂੰ ਕੋਈ ਰਿਸ਼ਵਤ ਦੇਣੀ ਪਈ ਹੋਵੇ, ਕਿਸੇ ਨੂੰ ਕੋਈ ਸਿਫਾਰਿਸ਼ ਲਾਉਣੀ ਪਈ ਹੋਵੇ, ਜਾਂ ਘੱਟ ਨੰਬਰਾਂ ਵਾਲਾ ਇਸ ਕਰਕੇ ਰਹਿ ਗਿਆ ਹੋਵੇ ਕਿ ਵੱਧ ਨੰਬਰਾਂ ਵਾਲੇ ਨੂੰ ਮੰਤਰੀ ਜਾਣਦਾ ਸੀ ਕੋਈ, ਜਾਂ ਵੱਧ ਨੰਬਰਾਂ ਵਾਲਾ ਇਸ ਕਰਕੇ ਰਹਿ ਗਿਆ ਹੋਵੇ ਘੱਟ ਨੰਬਰਾਂ ਵਾਲੇ ਕੋਲ ਪੈਸੇ ਜ਼ਿਆਦੇ ਸੀ। ਜਿਹੜੀ ਮੈਰਿਟ ਬਣੂਗੀ, ਉਸ ਮੈਰਿਟ ਦੇ ਵਿੱਚ ਤੁਹਾਨੂੰ ਇੱਕ ਇੱਕ ਘਰ 'ਚ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ। ਸੋ ਟੀਮ ਐਫਰਟ ਹੈ ਇਹ। ਕੋਈ ਇਹ ਨਾ ਕਹੋ ਕਿ ਇਕੱਲਾ ਭਗਵੰਤ ਮਾਨ ਇਹ ਕਰ ਰਿਹਾ। ਮੈਂ ਤਾਂ ਸਿਰਫ ਇਹ ਕਹਿਣਾ ਕਿ ਅਸੀਂ ਇਸ ਧਰਤੀ ਸਾਡੀ ਇੰਨੀ ਸੁਲੱਖਣੀ ਹੈ, ਇੰਨੀ ਭਾਗਾਂ ਵਾਲੀ ਹੈ ਕਿ ਇਸ ਧਰਤੀ ਤੇ ਆ ਕੇ ਕੋਈ ਭੁੱਖਾ ਨਹੀਂ ਮਰ ਸਕਦਾ, ਚਾਹੇ ਬਾਹਰੋਂ ਆਇਆ ਹੋਵੇ, ਪਰਦੇਸੀ ਹੋਵੇ, ਜੋ ਮਰਜ਼ੀ ਹੋਵੇ, ਇਹ ਧਰਤੀ ਕਿਸੇ ਨੂੰ ਭੁੱਖਾ ਨਹੀਂ ਮਾਰਦੀ। ਸੋ ਹੁਣ ਤੁਸੀਂ ਦੇਖ ਰਹੇ ਹੋਵੋਗੇ ਪਿਛਲੇ 10 ਕੁ ਦਿਨਾਂ ਤੋਂ ਸਿਲਸਿਲਾ ਚੱਲ ਰਿਹਾ, ਸਾਡੇ ਮੁੰਡੇ ਜਿਹੜੇ ਬਾਹਰ ਗਏ ਉਹਨਾਂ ਨੂੰ ਬਾਹਰ ਇੱਧਰ ਨੂੰ ਵਾਪਸ ਭੇਜ ਰਹੇ ਆ। ਉਹਨਾਂ ਨੂੰ ਵੀ ਮੈਂ ਗਿਆ ਸੀ ਅੰਮ੍ਰਿਤਸਰ ਮਿਲਣ, ਤੇ 60-60, 70-70 ਲੱਖ ਰੁਪਈਆ ਲੱਗ ਗਿਆ, ਜ਼ਮੀਨਾਂ ਵਿਕ ਗਈਆਂ, ਤੇ ਫਿਰ ਵੀ ਮੌਤ ਦੇ ਮੂੰਹ ਰਾਹੀਂ ਲੰਘਣਾ, ਔਰ ਜਿਹੜਾ ਉਹ ਜੰਗਲਾਂ ਜੁੰਗਲਾਂ ਵਿੱਚ ਦੀ, ਸਮੁੰਦਰਾਂ ਵਿੱਚ ਦੀ, ਕੋਈ ਬਹੁਤ ਵੱਡੀ ਉਹ ਮਜਬੂਰੀ ਹੋਊਗੀ ਜਿਹੜੇ ਘਰੋਂ ਕਿਸੇ ਨੇ ਪੈਰ ਪੱਟਿਆ ਹੋਊਗਾ। ਤਾਂ ਇਸੇ ਕਰਕੇ ਹੀ ਮੈਂ ਬਹੁਤ ਚਿਰ ਪਹਿਲਾਂ ਕੈਸਟਾਂ ਸੀਡੀਜ਼ ਦੇ ਵਿੱਚ ਵੀ ਇਹੀ ਕਹਿੰਦਾ ਸੀਗਾ ਕਿ ਜੇ ਉਹਨਾਂ ਕੋਲ ਹੀ ਜਾਣਾ ਸੀ, ਗੋਰਿਆਂ ਕੋਲ ਹੀ, ਫਿਰ ਉਹਨਾਂ ਨੂੰ ਕੱਢਣ ਵਾਸਤੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਾ, ਲਾਲਾ ਲਾਜਪਤ ਰਾਏ ਵਰਗੇ, ਫਿਰ ਅਸੀਂ ਇਹੋ ਜਿਹੇ ਹੀਰੇ ਕਿਉਂ ਮਰਵਾ ਲਏ? ਫਿਰ ਜੇ ਜਾਣਾ ਤਾਂ ਉਹਨਾਂ ਕੋਲ ਹੀ ਸੀ, ਫਿਰ ਉਹਨਾਂ ਨੂੰ ਇੱਥੇ ਰੱਖ ਲੈਂਦੇ। ਲੀਡਰ ਆਪਣੇ ਕੋਲੇ ਆਉਂਦੇ ਨੇ ਪਿੰਡਾਂ 'ਚ, ਤੂੰ ਮੇਰਾ ਹੈ ਬਾਈ, ਤੇ ਉਹ ਕਹਿੰਦਾ ਹਾਂ ਜੀ, ਗੁਰਦੇਵ ਦੇ ਨਾਲ ਆਪਣੀ ਲੱਗਦੀ ਹੈ, ਬਾ ਕੋਈ ਨਹੀਂ ਗੁਰਦੇਵ ਤਾਂ ਤੂੰ ਆ, ਸਰਕਾਰ ਆ ਲੈਣ ਦੇ, ਪਰਚਾ ਪਾਵਾਂਗੇ ਗੁਰਦੇਵ ਤੇ। ਚਲੋ ਜੀ, ਉਹ ਲੜਾਤੇ ਆਪਸ ਚ, ਇੱਕ ਦੂਜੇ ਦੇ ਭੋਗ ਤੇ ਨਹੀਂ ਜਾਂਦੇ, ਇੱਕ ਦੂਜੇ ਦੇ ਬਰਾਤ ਨਹੀਂ ਜਾਂਦੇ, ਉਹ ਤਾਂ ਫਲਾਨਿਆਂ ਦੀ ਦੂਜੀ ਪਾਰਟੀ ਦਾ ਹੈ। ਆਪਦੇ ਵਿਆਹਾਂ ਤੇ ਕੋਈ ਹੈਗਾ, ਕੋਈ ਰਹਿ ਗਿਆ ਸੀ? ਕੱਲਾ ਮੈਂ ਨਹੀਂ ਸੀ ਬਸ ਉੱਥੇ, ਮੈਨੂੰ ਬੁਲਾਉਂਦੇ ਨਹੀਂ ਇਹ। ਬਸ ਸ਼ੁਕਰ ਹੈ ਮੈਂ ਜਾਂਦਾ ਵੀ ਨਹੀਂ ਹੈ ਜੀ। ਮੁਬਾਰਕਾਂ ਹੋਣ ਤੁਹਾਨੂੰ, ਤੁਹਾਡੇ ਘਰੇ ਖੁਸ਼ੀ ਦਾ ਮੌਕਾ ਹੈ, ਪਰ ਘੱਟੋ ਘੱਟ ਲੋਕਾਂ ਸਾਹਮਣੇ ਤੁਸੀਂ ਇੰਨੀ ਬੇਸ਼ਰਮੀ ਨਾਲ ਇਹ ਗੱਲਾਂ ਕਹਿ ਰਹੇ ਹੋ ਕਿ ਆਹ ਬੰਦਾ ਮੈਂ ਤੁਹਾਡੇ ਵੱਲ ਡੈਪੂਟੇਸ਼ਨ ਤੇ ਭੇਜਿਆ ਹੋਇਆ, ਕੋਈ ਲੈ ਲਾਂਗੇ ਇਹਨੂੰ। ਮਤਲਬ ਐਂ ਸਮਝਦੇ ਹੋ ਲੋਕਾਂ ਨੂੰ ਚਿੜੀਆਂ, ਕੀੜੇ ਮਕੌੜੇ, ਕਦੇ ਮਰ ਜਾ ਚਿੜੀਏ, ਕਦੇ ਜਿਉਂ ਜਾ ਚਿੜੀਏ।